ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਸਨੈਕਸ ਬਿਲਕੁਲ ਆਪਾਂ ਸਰਵ ਕਰ ਲਏ ਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਕ੍ਰਿਸਪੀ ਬਣੇ ਆ, ਬਹੁਤ ਹੀ ਵਧੀਆ ਇਹ ਬਣ ਗਏ ਆ।
ਨਾ ਕਾਰਨ ਸਟਾਰਚ, ਨਾ ਅਰਾਰੋਟ, ਨਾ ਮੈਦਾ, ਨਾ ਬੇਸਣ ਦੀ ਜ਼ਰੂਰਤ ਹੈ ਆਪਾਂ ਨੂੰ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬਿਲਕੁਲ ਕ੍ਰਿਸਪੀ ਕੁਰਕੁਰਾ ਇਹ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਚਲੋ ਜੀ, ਫਿਰ ਇਹ ਚਟਪਟਾ ਜਿਹਾ ਨਾਸ਼ਤਾ ਬਣਾਉਣਾ ਸਿੱਖ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਸਿਰਫ ਇੱਕ ਆਲੂ ਤੋਂ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਇਹ ਨਾਸ਼ਤੇ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਤੁਸੀਂ ਝਟਪਟ ਤਿਆਰ ਕਰ ਲਓਗੇ ਤੇ ਸਭ ਤੋਂ ਜ਼ਿਆਦਾ ਖੁਰਖਰਾ ਤੇ ਕ੍ਰਿਸਪੀ ਬਣ ਕੇ ਇਹ ਤਿਆਰ ਹੋਊਗਾ, ਬਹੁਤ ਹੀ ਟੇਸਟੀ ਲੱਗਦਾ। ਤੁਸੀਂ ਇਹਨੂੰ ਚਾਹ ਦੇ ਨਾਲ ਸਰਵ ਕਰ ਸਕਦੇ ਹੋ। ਦੁਪਹਿਰੇ ਜੇਕਰ ਭੁੱਖ ਲੱਗੇ ਤੁਸੀਂ ਤਾਂ ਵੀ ਬਣਾ ਕੇ ਜਿਹੜਾ ਖਾ ਸਕਦੇ ਹੋ, ਬੱਚਿਆਂ ਨੂੰ ਟਿਫਨ 'ਚ ਬਣਾ ਕੇ ਦੇ ਸਕਦੇ ਹੋ। ਚਲੋ ਜੀ, ਇਸ ਨਾਸ਼ਤੇ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿਹਨਾਂ ਕਿਹਨਾਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ
ਰਹੇ। ਜੀ ਆਪਣੇ ਕੋਲੇ ਹੈਗੇ ਤਿੰਨ ਬ੍ਰੈਡ ਤੇ ਇਹਨਾਂ ਦੇ ਛੋਟੇ ਛੋਟੇ ਟੁਕੜੇ ਕਰਕੇ ਮਿਕਸੀ ਦੇ ਵਿੱਚ ਐਡ ਕਰਕੇ ਇਹਨਾਂ ਦਾ ਬਰੀਕ ਪਾਊਡਰ ਬਣਾ ਲੈਂਦੇ ਆ, ਯਾਨੀ ਕਿ ਆਪਾਂ ਬ੍ਰੈਡ ਕ੍ਰਮ ਤਿਆਰ ਕਰ ਲੈਂਦੇ ਆ।
ਤਰ੍ਹਾਂ ਜੀ ਬਿਲਕੁਲ ਬਰੀਕ ਆਪਾਂ ਬ੍ਰੈਡ ਕ੍ਰਮ ਹੈ ਜਿਹੜਾ ਤਿਆਰ ਕਰ ਲਿਆ, ਦੇਖੋ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਚੌਲਾਂ ਦਾ ਆਟਾ, 2 ਚਮਚ ਵੱਡੇ ਭਰ ਕੇ ਪਾਵਾਂਗੇ ਆਪਾਂ। ਤੁਸੀਂ ਮੈਦਾ ਵੀ ਵਰਤ ਸਕਦੇ ਹੋ ਇੱਥੇ, ਸੂਜੀ ਵੀ ਬਰੀਕ ਬਿਲਕੁਲ ਮਿਕਸੀ ਦੇ ਵਿੱਚ ਬਰੀਕ ਕਰ ਲਿਓ ਸੂਜੀ ਨੂੰ, ਸੂਜੀ ਵੀ ਵਰਤ ਸਕਦੇ ਹੋ। ਤੇ ਹੁਣ ਜੀ ਚੌਲਾਂ ਦੇ ਆਟੇ ਨੂੰ ਆਪਾਂ ਬ੍ਰੈਡ ਕ੍ਰਮ ਦੇ ਨਾਲ ਮਿਕਸ ਕਰ ਦਿਆਂਗੇ। ਇਹ ਬ੍ਰੈਡ ਕ੍ਰਮ ਜਦੋਂ ਮੈਂ ਬਣਾ ਲਿਆ, ਉਸ ਤੋਂ ਬਾਅਦ ਇੱਕ ਕੌਲੀ ਦੇ ਨਾਲ ਨਾਪ ਲਿਆ ਸੀਗਾ, ਇੱਕ ਕੌਲੀ ਫੁੱਲ ਭਰ ਕੇ ਆ ਇਹ। ਤੇ ਇੱਥੇ ਜੀ ਆਪਣੇ ਕੋਲੇ ਸਿਰਫ ਇੱਕ ਆਲੂ ਹੈ, ਸਿਰਫ ਇੱਕ ਆਲੂ ਤੋਂ ਇਹ ਨਾਸ਼ਤਾ ਬਣਾ ਕੇ ਆਪਾਂ ਤਿਆਰ ਕਰਾਂਗੇ। ਇਹਨੂੰ ਚੰਗੇ ਤਰੀਕੇ ਨਾਲ ਛਿੱਲ ਲਿਆ ਤੇ ਇਹ ਆਲੂ ਕੱਚਾ ਆਪਣੇ ਕੋਲੇ, ਉਬਲਿਆ ਨਹੀਂ, ਤੇ ਇਹਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਕੱਦੂਕਸ਼ ਕਰ ਲਿਆ। ਆਪਣੇ ਕੋਲੇ ਫੁੱਲ ਭਰ ਕੇ ਇਹ ਵੱਡੇ 2 ਚਮਚ ਆਲੂਆਂ ਦੇ। ਜੇ ਤੁਸੀਂ ਬਾਅਦ 'ਚ ਨਾਸ਼ਤਾ ਬਣਾਉਣਾ ਹੋਇਆ ਥੋੜਾ ਚਿਰ ਠਹਿਰ ਕੇ, ਫਿਰ ਤੁਸੀਂ ਇਹਦੇ ਵਿੱਚ ਪਾਣੀ ਪਾ ਕੇ ਰੱਖ ਦਿਓ, ਨਹੀਂ ਆਲੂ ਆ ਜਿਹੜੇ ਕਾਲੇ ਹੋ ਜਾਣਗੇ। ਪਰ ਮੈਂ ਨਾਲ ਦੀ ਨਾਲ ਇਹਨਾਂ ਆਲੂਆਂ ਨੂੰ ਵਰਤੂੰਗੀ। ਤੇ ਹੁਣ ਜੀ ਆਪਾਂ ਜਿਹੜਾ ਇਹ ਬ੍ਰੈਡ ਕ੍ਰਮ ਤੇ ਚੌਲਾਂ ਦਾ ਆਟਾ ਮਿਕਸ ਕਰਕੇ ਰੱਖਿਆ ਸੀ, ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰਾਂ ਨੂੰ ਬਰੀਕ ਕੱਟ ਲਿਆ ਸੀਗਾ। ਤੇ ਇਹ ਹੈਗਾ ਆਪਣੇ ਕੋਲੇ ਹਰਾ ਧਨੀਆ, ਹਰੇ ਧਨੀਏ ਨੂੰ ਬਰੀਕ ਕੱਟ ਲਿਆ ਸੀ। ਤੇ ਇੱਥੇ ਜੀ ਆਪਣੇ ਕੋਲੇ ਬਰੀਕ ਕੱਟਿਆ ਹੋਇਆ ਪਿਆਜ਼ ਹੈ, ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਸੀਗਾ, ਇਹਨੂੰ ਵੀ ਬਰੀਕ ਕੱਟ ਲਿਆ ਸੀ, ਇਹ ਐਡ ਕਰ ਦਿਆਂਗੇ। ਹਰੀਆਂ ਮਿਰਚਾਂ ਆਪਣੇ ਕੋਲੇ ਬਰੀਕ ਕੱਟੀਆਂ ਹੋਈਆਂ, ਇਹ ਐਡ ਕਰ ਦਿਆਂਗੇ। ਸਵਾਦ ਅਨੁਸਾਰ ਐਡ ਕਰ ਲਿਓ ਤੁਸੀਂ। ਜੇ ਤੁਹਾਡੇ ਕੋਲੇ ਹੋਰ ਸਬਜ਼ੀ ਕੋਈ ਹੋਈ, ਜਿਵੇਂ ਕਿ ਸ਼ਿਮਲਾ ਮਿਰਚ, ਪੱਤਾ ਗੋਭੀ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਜਾਂ ਤੁਸੀਂ ਇਕੱਲਾ ਪਿਆਜ਼ ਤੇ ਧਨੀਆ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਨਾਸ਼ਤਾ ਜਿਹੜਾ ਬਹੁਤ ਟੇਸਟੀ ਬਣ ਜੂ। ਤੇ ਹੁਣ ਜੀ ਜਿਹੜਾ ਆਪਾਂ ਆਲੂ ਕੱਦੂਕਸ਼ ਕਰਕੇ ਰੱਖਿਆ ਸੀ, ਇਹ ਐਡ ਕਰ ਦਿਆਂਗੇ ਇਹਦੇ ਵਿੱਚ। ਤੇ ਹੁਣ ਜੀ ਇਸ ਨਾਸ਼ਤੇ ਨੂੰ ਚਟਪਟਾ ਜਿਹਾ ਬਣਾਉਣ ਦੇ ਲਈ ਆਪਾਂ ਇਹਦੇ ਵਿੱਚ 1 ਚਮਚ ਭਰ ਕੇ ਨਿੰਬੂ ਦਾ ਜੂਸ ਐਡ ਕਰ ਦਿਆਂਗੇ। ਤੇ ਹੁਣ ਜੀ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਥੋੜਾ ਜਿਹਾ ਜੀਰਾ ਐਡ ਕਰ ਦਿਆਂਗੇ, ਬਿਲਕੁਲ ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ, ਬਿਲਕੁਲ ਥੋੜਾ ਜਿਹਾ ਗਰਮ ਮਸਾਲਾ, ਕਸ਼ਮੀਰੀ ਲਾਲ ਮਿਰਚਾਂ, ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ, ਬਾਕੀ ਆਪਾਂ ਹਰੀਆਂ ਮਿਰਚਾਂ ਵੀ ਵਰਤੀਆਂ, ਬਿਲਕੁਲ ਥੋੜੀ ਜਿਹੀ ਹਲਦੀ, ਸਵਾਦ ਅਨੁਸਾਰ ਨਮਕ।
ਤੇ ਅੱਧਾ ਚਮਚਾ ਅਜਵਾਇਣ ਦਾ ਆਪਾਂ ਐਡ ਕਰਾਂਗੇ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ ਚੰਗੇ ਤਰੀਕੇ ਨਾਲ। ਇਹਦੇ ਵਿੱਚ ਪਾਣੀ ਹਜੇ ਆਪਾਂ ਬਿਲਕੁਲ ਐਡ ਨਹੀਂ ਕਰਨਾ, ਕਿਉਂਕਿ ਇਹਦੇ ਵਿੱਚ ਆਪਾਂ ਨਮਕ ਐਡ ਕੀਤਾ, ਉਹਦੀ ਵਜ੍ਹਾ ਕਾਰਨ ਜਿਹੜੀਆਂ ਸਾਰੀਆਂ ਸਬਜ਼ੀਆਂ ਉਹਨਾਂ ਦਾ ਜੂਸ ਨਿਕਲੂਗਾ ਇਸ ਤਰੀਕੇ ਨਾਲ ਤੇ ਆਪਣੇ ਆਪ ਇਹ ਮਿਕਸ ਹੋ ਜਾਊਗਾ। ਫਿਰ ਬਾਅਦ ਵਿੱਚ ਆਪਾਂ ਐਡ ਕਰਾਂਗੇ ਜਿੰਨੇ ਕੁ ਪਾਣੀ ਦੀ ਆਪਾਂ ਨੂੰ ਜ਼ਰੂਰਤ ਹੋਈ। ਬਸ ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰਕੇ ਆ ਜਿਹੜਾ 2 ਕੁ ਮਿੰਟ ਰੱਖ ਦਿਆਂਗੇ। ਤੁਸੀਂ ਇਹਨੂੰ ਬਣਾ ਕੇ ਫਰਿੱਜ 'ਚ ਵੀ ਰੱਖ ਸਕਦੇ ਹੋ ਪਹਿਲਾਂ, ਬਾਅਦ 'ਚ ਨਾਸ਼ਤਾ ਤਿਆਰ ਕਰ ਸਕਦੇ ਹੋ। ਹੁਣ 2 ਮਿੰਟ ਆਪਾਂ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ।
ਤਰੀਕੇ ਨਾਲ ਜੀ ਇਸ ਮਿਕਸਚਰ ਨੂੰ ਰੱਖੇ ਹੋਏ 2 ਮਿੰਟ ਹੋ ਗਏ ਆ
ਤੇ ਆਪਾਂ ਇਸ ਤਰੀਕੇ ਨਾਲ ਜਿਹੜਾ ਇਹਨੂੰ ਮਿਕਸ ਕਰ ਲਾਂਗੇ ਵੀ ਜਿਹੜਾ ਸਬਜ਼ੀਆਂ ਦਾ ਜੂਸ ਹੈ ਨਾ, ਉਹਦੇ ਨਾਲ ਇਹ ਮਿਕਸ ਹੋ ਜੇ, ਫਿਰ ਆਪਾਂ ਨੂੰ ਸਹੀ ਅੰਦਾਜ਼ਾ ਹੋ ਜਾਊਗਾ ਵੀ ਕਿੰਨੇ ਕੁ ਪਾਣੀ ਦੀ ਆਪਾਂ ਨੂੰ ਹੋਰ ਜ਼ਰੂਰਤ ਹੈਗੀ। ਬਹੁਤ ਘੱਟ ਪਾਣੀ ਲੱਗੂਗਾ ਇਹਦੇ ਵਿੱਚ। ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਇਸ ਤਰੀਕੇ ਨਾਲ ਇਹ ਬਣਨਾ ਸਟਾਰਟ ਹੋ ਗਿਆ। ਤੇ ਸਿਰਫ 1 ਚਮਚ ਪਾਣੀ ਦਾ ਮੈਂ ਐਡ ਕਰੂੰਗੀ ਇਹਦੇ ਵਿੱਚ ਤੇ ਇਹਨੂੰ ਮੈਂ ਮਿਕਸ ਕਰ ਲੂੰਗੀ। ਤੇ ਇਸ ਤਰੀਕੇ ਨਾਲ ਜੀ ਇਹ ਮਿਕਸਚਰ ਆਪਣੇ ਕੋਲੇ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹ ਨਾਸ਼ਤਾ ਬਣਾ ਲੈਂਦੇ ਹਾਂ। ਤੁਸੀਂ ਟਿੱਕੀ ਦੀ ਤਰ੍ਹਾਂ ਵੀ ਇਹਨੂੰ ਬਣਾ ਸਕਦੇ ਹੋ, ਕਟਲੇਟ ਵੀ ਬਣਾ ਸਕਦੇ ਹੋ ਜਾਂ ਫਿਰ ਇਹਦੇ ਇਸ ਤਰੀਕੇ ਨਾਲ ਰੋਲ ਵੀ ਬਣਾ ਸਕਦੇ ਹੋ, ਪਰ ਆਪਾਂ ਇਹਨੂੰ ਟਿੱਕੀ ਦੀ ਤਰ੍ਹਾਂ ਬਣਾਵਾਂਗੇ। ਇੰਨਾ ਕੁ ਮਿਕਸਚਰ ਲਵਾਂਗੇ, ਇਹਦਾ ਕਰ ਲਾਂਗੇ ਆਪਾਂ ਪੇੜਾ। ਤੇ ਇਸ ਤਰੀਕੇ ਨਾਲ ਜੀ ਇੱਕ ਛੋਟਾ ਜਿਹਾ ਪੇੜਾ ਬਣਾ ਕੇ ਹਲਕਾ ਜਿਹਾ ਇਹਨੂੰ ਫਲੈਟ ਕਰ ਦਿਆਂਗੇ ਤੇ ਆਪਾਂ ਇਹਨੂੰ ਟਿੱਕੀ ਦੀ ਸ਼ੇਪ ਦੇ ਦਿਆਂਗੇ। ਬਿਲਕੁਲ ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਤਿਆਰ ਕਰ ਲਿਆ। ਇਹਨਾਂ ਨੂੰ ਤਿਆਰ ਕਰ ਕਰਕੇ ਆਪਾਂ ਇੱਕ ਪਲੇਟ 'ਚ ਰੱਖ ਲਾਂਗੇ। ਸਾਰੇ ਸੇਮ ਇਸੇ ਤਰੀਕੇ ਨਾਲ ਮੈਂ ਬਣਾ ਲੈਂਦੀ ਹਾਂ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਹਾਂ। ਇੱਧਰ ਆਪਾਂ ਤੇਲ ਹੈ ਜਿਹੜਾ ਗਰਮ ਕਰ ਲਿਆ ਮੀਡੀਅਮ ਫਲੇਮ ਤੇ। ਇੱਕ ਇੱਕ ਕਰਕੇ ਇਹਨਾਂ ਨੂੰ ਤੇਲ ਦੇ ਵਿੱਚ ਰੱਖ ਦਿਆਂਗੇ ਇਸ ਤਰੀਕੇ ਨਾਲ। ਥੋੜ੍ਹੀ ਥੋੜ੍ਹੀ ਸਪੇਸ ਰੱਖਾਂਗੇ ਕਿਉਂਕਿ ਬਾਅਦ ਵਿੱਚ ਇਹ ਪੱਕਣਗੇ ਤੇ ਫਿਰ ਆਪਾਂ ਇਹਨਾਂ ਦੀਆਂ ਸਾਈਡਾਂ ਵੀ ਪਲਟਾਂਗੇ। ਤੇ ਹੁਣ ਜੀ ਜਦੋਂ ਇਹ ਇੱਕ ਸਾਈਡ ਤੋਂ ਇਸ ਤਰੀਕੇ ਨਾਲ ਕ੍ਰਿਸਪੀ ਬਣ ਗਈਆਂ, ਪੱਕ ਗਈਆਂ, ਆਪਾਂ ਇਹਨਾਂ ਦੀ ਸਾਈਡ ਹੈ ਜਿਹੜੀ ਪਲਟ ਦਿਆਂਗੇ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਵਧੀਆ ਕ੍ਰਿਸਪੀ ਬਣ ਰਹੀਆਂ ਨੇ, ਬਹੁਤ ਵਧੀਆ ਇਹਨਾਂ ਦਾ ਕਲਰ ਆ ਰਿਹਾ ਹੈ। ਤੇ ਜ਼ਿਆਦਾ ਚੀਜ਼ਾਂ ਦੀ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ, ਸਿਰਫ ਆਪਾਂ ਨੂੰ ਬ੍ਰੈਡ ਚਾਹੀਦੀ ਹੈ, ਇੱਕ ਆਲੂ ਚਾਹੀਦਾ ਤੇ ਜਾਂ 2 ਚਮਚ ਆਪਾਂ ਇਹਦੇ ਵਿੱਚ ਮੈਦਾ ਜਾਂ ਫਿਰ ਚੌਲਾਂ ਦਾ ਆਟਾ ਐਡ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਬੇਸਨ ਵੀ ਐਡ ਕਰ ਸਕਦੇ ਹੋ ਜੇਕਰ ਚੌਲਾਂ ਦਾ ਆਟਾ ਜਾਂ ਮੈਦਾ ਨਾ ਹੋਇਆ। ਤੇ ਮੀਡੀਅਮ ਜਿਹੀ ਫਲੇਮ ਤੇ ਵਧੀਆ ਕ੍ਰਿਸਪੀ ਬਣਾ ਕੇ ਆਪਾਂ ਇਹਨਾਂ ਨੂੰ ਤਿਆਰ ਕਰ ਲਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨਾਂ ਦੀਆਂ ਸਾਈਡਾਂ ਪਲਟਦੇ ਹੋਏ ਵਧੀਆ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਦੇਖੋ, ਇੱਧਰੋਂ ਇਹ ਕ੍ਰਿਸਪੀ ਬਣ ਗਈਆਂ, ਇੱਧਰਲੀ ਸਾਈਡ ਤੋਂ ਵੀ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੋਰ ਪਕਾ ਲਾਂਗੇ। ਤੁਸੀਂ ਚਾਹੋ ਤਾਂ ਇਹਦੀ ਟਿੱਕੀ ਚਾਟ ਵੀ ਤਿਆਰ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਗਰਮਾ ਗਰਮ ਬਣ ਕੇ ਹੋ ਗਏ ਤਿਆਰ। ਇਹਨਾਂ ਨੂੰ ਕੱਢ ਕੇ ਇੱਕ ਪਲੇਟ 'ਚ ਰੱਖ ਲੈਂਦੇ ਆ ਆਪਾਂ। ਜਿਹੜੇ ਰਹਿ ਗਏ ਉਹਨਾਂ ਨੂੰ ਵੀ ਤਿਆਰ ਕਰ ਲਾਂਗੇ।
ਤੇ ਗਰਮਾ ਗਰਮ ਹਰੀ ਚਟਨੀ ਦੇ ਨਾਲ, ਦਹੀਂ ਦੇ ਨਾਲ, ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੇ। ਤੇ ਹੁਣ ਜੀ ਜਿਹੜੇ ਸਨੈਕਸ ਰਹਿ ਗਏ, ਉਹਨਾਂ ਨੂੰ ਵੀ ਮੈਂ ਇਸ ਤਰੀਕੇ ਨਾਲ ਬਣਾ ਲੈਂਦੀ ਆ। ਤੁਸੀਂ ਨਾ ਮਿਕਸਚਰ ਆ ਜਿਹੜਾ ਤਿਆਰ ਕਰਕੇ ਫਰਿੱਜ 'ਚ ਰੱਖ ਸਕਦੇ ਹੋ ਸਾਰੀਆਂ ਚੀਜ਼ਾਂ ਮਿਕਸ ਕਰਕੇ, ਤੇ ਜਦੋਂ ਕਿਸੇ ਮਹਿਮਾਨ ਨੇ ਘਰੇ ਆਉਣਾ ਹੋਵੇ, ਤੁਸੀਂ ਉਦੋਂ ਝਟਪਟ ਇਹ ਨਾਸ਼ਤਾ ਬਣਾ ਕੇ ਜਿਹੜਾ ਚਾਹ ਦੇ ਨਾਲ ਉਹਨਾਂ ਨੂੰ ਸਰਵ ਕਰ ਸਕਦੇ ਹੋ। ਜੇਕਰ ਬੱਚੇ ਦੁਪਹਿਰੇ ਕੁਝ ਮੰਗਦੇ ਆ ਚਟਪਟਾ ਜਿਹਾ ਖਾਣ ਨੂੰ, ਫਿਰ ਤੁਸੀਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਬਹੁਤ ਹੀ ਆਸਾਨ ਹੈ, ਨਾ ਆਪਾਂ ਨੂੰ ਆਲੂ ਉਬਾਲਣ ਦੀ ਜ਼ਰੂਰਤ ਹੈ। ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਆਪਾਂ ਬਣਾ ਕੇ ਤਿਆਰ ਕਰ ਲਏ ਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਦੋਂ ਤੁਸੀਂ ਇਹ ਰੈਸਪੀ ਬਣਾਈ ਤਾਂ ਕਿਵੇਂ ਬਣੀ, ਕਿਸ ਤਰੀਕੇ ਦਾ ਇਹਦਾ ਟੇਸਟ ਰਿਹਾ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਸਨੈਕਸ ਆ ਜਿਹੜੇ ਆਪਾਂ ਸਰਵ ਕਰ ਲਾਂਗੇ ਟੋਮੈਟੋ ਕੈਚਅਪ ਦੇ ਨਾਲ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਸਨੈਕਸ ਬਿਲਕੁਲ ਆਪਾਂ ਸਰਵ ਕਰ ਲਏ ਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਕ੍ਰਿਸਪੀ ਬਣੇ ਆ, ਬਹੁਤ ਹੀ ਵਧੀਆ ਇਹ ਬਣ ਗਏ ਆ। ਤੇ ਇਸ ਤਰੀਕੇ ਨਾਲ ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ।
ਤੇ ਇਹ ਰੈਸਪੀ ਬਿਲਕੁਲ ਪਰਫੈਕਟ ਤੇ ਵਧੀਆ ਬਣ ਕੇ ਤਿਆਰ ਹੋਵੇ, ਇਹਦਾ ਟੇਸਟ ਵਧੀਆ ਆਵੇ, ਉਹਦੇ ਲਈ ਇੱਕ ਦੋ ਗੱਲਾਂ ਦਾ ਜ਼ਰੂਰ ਤੁਸੀਂ ਧਿਆਨ ਰੱਖਿਓ। ਸਭ ਤੋਂ ਪਹਿਲਾਂ ਬ੍ਰੈਡਾਂ ਨੂੰ ਮਿਕਸ ਕਰਕੇ ਜ਼ਰੂਰ ਇਸ ਤਰੀਕੇ ਨਾਲ ਬਰੀਕ ਬਣਾ ਲਿਓ। ਫਿਰ ਇਹਦੇ ਵਿੱਚ ਆਪਾਂ ਚੌਲਾਂ ਦਾ ਆਟਾ ਜਿਹੜਾ ਐਡ ਕਰਨਾ, ਉਹਦੇ 2 ਚਮਚੇ ਐਡ ਕਰਿਓ। ਜੇ ਜ਼ਿਆਦਾ ਐਡ ਕਰ ਦਿਓਗੇ, ਫਿਰ ਚੌਲਾਂ ਦੇ ਆਟੇ ਤੇ ਜ਼ਿਆਦਾ ਟੇਸਟ ਆਊਗਾ, ਸਬਜ਼ੀਆਂ ਦਾ ਟੇਸਟ ਨਹੀਂ ਆਉਣਾ। ਇਸ ਤਰੀਕੇ ਨਾਲ ਮਿਕਸ ਜ਼ਰੂਰ ਕਰ ਲਿਓ ਤੇ ਇਹਨੂੰ ਰੱਖ ਦਿਓ ਰੈਸਟ ਕਰਨ ਲਈ।